ਹੁਣ ਆਪਾਂ ਘੱਟੋ ਘੱਟ ਚੰਗੀਆਂ ਚੀਜ਼ਾਂ 'ਚ ਨੰਬਰ 1 ਆ ਰਹੇ ਹਾਂ। ਤੁਸੀਂ ਸਾਥ ਦਿੰਦੇ ਰਹੋਗੇ, ਜਲਦੀ ਆਪਣਾ ਸੂਬਾ ਜਿਹੜਾ ਹੈ, ਇਸ ਵਕਤ 17ਵੇਂ ਨੰਬਰ ਤੇ ਆ, ਜਲਦੀ ਆਪਣਾ ਸੂਬਾ ਹਰ ਇੱਕ ਵਰਗ ਦੇ ਵਿੱਚ, ਦੇਸ਼ ਦੇ ਵਿੱਚ ਨੰਬਰ 1 ਪੰਜਾਬ ਉਹੀ ਆਇਆ ਕਰੂਗਾ। ਜਿਵੇਂ ਪਹਿਲਾਂ ਪਹਿਲਾਂ ਪੇਪਰਾਂ 'ਚ ਆਉਂਦਾ ਹੁੰਦਾ ਸੀਗਾ, ਸਾਰੇ ਦੇਸ਼ ਦੇ ਪੇਪਰਾਂ 'ਚ। ਪਹਿਲੀ ਵਾਰ ਪੰਜਾਬ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਨੇ ਜਿਹਦੇ ਵਿੱਚ ਲੋਕ ਕਹਿੰਦੇ, ਯਾਰ ਇਹ ਐਂ ਹੋ ਸਕਦਾ ਸੀ, ਇਹ ਹੋ ਸਕਦਾ ਹਜੇ ਵੀ। ਫਿਰ ਆਪਾਂ ਨੇ ਚਲਾਇਆ ਹੋਇਆ ਯੁੱਧ ਨਸ਼ੇ ਵਿਰੁੱਧ, ਜਿਹੜਾ ਕਲੰਕ ਲੱਗਿਆ ਹੋਇਆ ਸੀ ਚਿੱਟੇ ਦਾ। ਪਹਿਲਾਂ ਪਹਿਲਾਂ ਤਾਂ ਬਾਰਡਰ ਵਾਲੇ ਪਾਸੇ ਸੀ, ਉਹ ਇੱਧਰ ਵੀ ਆ ਗਿਆ ਹੁਣ। ਸੋ ਅਸੀਂ ਹੁਣ ਸਪਲਾਈ ਲਾਈਨ ਵੀ ਤੋੜੀ ਹੈ, ਤਸਕਰਾਂ ਨੂੰ ਫੜਿਆ ਵੀ ਹੈ ਤੇ ਉਹਨਾਂ ਦੇ ਘਰ ਵੀ ਢਾਹੇ ਨੇ ਕਾਨੂੰਨੀ ਤੌਰ ਤੇ ਐਨਡੀਪੀਐਸ ਦਾ ਜਿਨ੍ਹਾਂ ਤੇ ਪਰਚਾ ਹੈ। ਤੇ ਫਿਰ ਇਹ ਜਿਹੜੇ ਲੀਡਰ ਨੇ ਵਿਰੋਧੀ ਪਾਰਟੀ ਵਾਲੇ, ਇਹ ਤਾਂ ਜੀ ਛੋਟਿਆਂ ਨੂੰ ਫੜ ਰਹੇ ਹੋ, ਵੱਡੀਆਂ ਮੱਛੀਆਂ ਨਹੀਂ ਫੜ ਰਹੇ। ਜਿੱਦੇ ਵੱਡਾ ਮੱਛ ਫੜਿਆ, ਉਹਦੇ ਕਹਿੰਦੇ ਗਲਤ ਕਰ ਰਹੇ ਹੋ ਜੀ, ਇਹ ਤਾਂ ਬਹੁਤ ਗਲਤ ਕਰ ਰਹੇ ਹੋ ਜੀ ਤੁਸੀਂ, ਇਹ ਤਾਂ ਗੈਰ ਕਾਨੂੰਨੀ ਹੈ। ਮਤਲਬ ਕਿਸੇ ਪਾਸੇ ਵੀ ਨਹੀਂ ਠੀਕ ਆਉਂਦੇ। ਕਾਰਨ ਬਸ ਵਿਰੋਧ ਕਰਨਾ ਉਹਨਾਂ ਨੇ Bhagwant Mann ਦੀਆਂ ਕੰਮਾਂ ਦਾ ਜਾਂ ਗੱਲਾਂ ਦਾ, ਹੋਰ ਕੁਝ ਨਹੀਂ ਕਰਨਾ। ਆਉਣ ਵਾਲੇ ਦਿਨਾਂ 'ਚ ਵੀ ਅਸੀਂ ਵੱਡੇ ਵੱਡੇ ਜਿਹੜੇ ਤਸਕਰ ਨੇ ਉਹਨਾਂ ਨੂੰ ਫੜਾਂਗੇ। ਜਿਉਂ-ਜਿਉਂ ਸਾਨੂੰ ਸਬੂਤ ਮਿਲੀ ਜਾਂਦੇ ਆ, ਕੋਰਟਾਂ 'ਚੋਂ ਕੇਸ ਕਲੀਅਰ ਹੋਈ ਜਾਂਦੇ ਆ, ਅਸੀਂ ਉਹਨਾਂ ਨੂੰ ਫੜੀ ਜਾਂਦੇ ਆ। ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਵਾਲਾ, ਪੰਜਾਬ ਦੇ ਵਸਦੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਉਣ ਵਾਲਾ, ਪੰਜਾਬ ਦੀਆਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਨ ਵਾਲਾ ਜੇ ਕੋਈ ਹੈਗਾ, ਪੰਜਾਬ 'ਚ ਹੀ ਰਹਿੰਦਾ, ਤਾਂ ਉਹਦਾ ਘਰ ਵੀ ਢਹੂਗਾ ਤੇ ਉਹ ਆਪ ਵੀ ਜੇਲ੍ਹ 'ਚ ਰਹੂਗਾ। ਕੋਈ ਉਹਦਾ ਤੇ ਤਰਸ ਨਹੀਂ, ਕੋਈ ਉੱਤੇ ਰਹਿਮ ਨਹੀਂ। ਫਿਰ ਇੱਕ ਲੈਂਡ ਪੂਲਿੰਗ ਦੀ ਸਕੀਮ ਕੀਤੀ ਆਪਾਂ ਨੇ, ਉਹਦਾ ਵਿਰੋਧ ਕਰੀ ਜਾਂਦੇ ਨੇ। ਲੈਂਡ ਪੂਲਿੰਗ ਕੀ ਹੈ, ਮੈਂ ਥੋੜਾ ਜਿਹਾ ਫੇਰ ਸਮਝਾ ਦਿੰਦਾ। ਫਰਜ਼ ਕਰ ਲਓ ਕੋਈ ਕਿਸੇ ਇਲਾਕੇ 'ਚ 120 ਕਿੱਲਿਆਂ 'ਚ ਕੋਈ ਨਵੀਂ ਕਲੋਨੀ ਬਣਾਉਣੀ ਹੈ। ਇਹ ਤੋਂ ਪਹਿਲਾਂ ਬਣਾਈਆਂ ਹੋਈਆਂ ਨੇ, ਪਰ ਉਹ ਗੈਰ ਕਾਨੂੰਨੀ ਬਣਾ ਗਏ ਜੀ। ਨਾ ਉਹ 'ਚ ਸੀਵਰੇਜ ਹੈ, ਨਾ ਉਹਦੇ 'ਚ ਕੋਈ ਲਾਈਟਾਂ ਲੱਗੀਆਂ ਨੇ, ਕੇਰਾਂ ਕਾਨੂੰਨੀ ਕਲੋਨੀ ਬਣਾ ਕੇ। ਹਰੇਕ ਬੰਦਾ ਚਾਹੁੰਦਾ ਮੈਂ ਵੀ ਆਪਣੀ ਜ਼ਿੰਦਗੀ ਦੀ ਪੂੰਜੀ ਜਿਹੜੀ ਇੱਕ ਪਲਾਟ ਤੇ ਲਾਵਾਂ। ਪਲਾਟ ਖਰੀਦ ਲੈਂਦਾ, ਬਾਅਦ 'ਚ ਪਤਾ ਲੱਗਦਾ ਕਲੋਨੀ ਗੈਰ ਕਾਨੂੰਨੀ ਹੈ, ਇਹ ਸਰਕਾਰ ਵੱਲੋਂ ਅਪਰੂਵਡ ਹੀ ਨਹੀਂ ਹੈਗੀ। ਉਹ ਬੰਦਾ ਕਹਿੰਦਾ ਹੁਣ ਕਿੱਧਰ ਜਾਈਏ? ਉਹ ਜਿਹੜਾ ਡਿਵੈਲਪਰ ਸੀ, ਕਲੋਨਾਈਜ਼ਰ ਸੀ, ਉਹ ਭੱਜ ਜਾਂਦਾ ਸੀ, ਕਹਿੰਦਾ ਲੀਡਰਾਂ ਤੋਂ ਕਰਾ ਲਓ, ਸਰਕਾਰ ਤੋਂ ਕਰਾ ਲਓ। ਉਹਦੇ ਵਿੱਚ ਜਿਹੜਾ ਹੁਣ ਅਸੀਂ ਕਾਨੂੰਨ ਹੈ, ਉਹਦੇ ਵਿੱਚ ਐਕੁਜੀਸ਼ਨ ਨਹੀਂ ਹੈਗੀ, ਕੋਈ ਜ਼ਮੀਨ ਅਕਵਾਇਰ ਨਹੀਂ ਕਰਨੀ, ਕੋਈ ਰਜਿਸਟਰੀ ਤੇ ਰੋਕ ਨਹੀਂ ਲੱਗਣੀ। ਜੇ ਕੋਈ ਜ਼ਮੀਨ ਦੇਣੀ ਚਾਹੁੰਦਾ ਹੈ, ਤਾਂ ਉਹ ਦੇ ਦੇ ਉਹਨੂੰ 1000 ਗਜ ਰੈਜ਼ੀਡੈਂਸ਼ੀਅਲ ਰਿਹਾਇਸ਼ ਵਾਸਤੇ, 200 ਗਜ ਉਸੇ ਕਲੋਨੀ ਦੇ ਵਿੱਚ ਜਿਹੜੇ ਸ਼ੋਰੂਮ ਬਣਨਗੇ, ਉਹ ਸ਼ੋਰੂਮ ਚਾਹੇ ਤਿੰਨ ਮੰਜ਼ਿਲਾ ਚਾਹੇ ਚਾਰ ਮੰਜ਼ਿਲਾ, ਜਿੰਨਾ ਵੀ ਬਣੂ, ਉਹ ਮਿਲੂਗਾ। ਜੇ ਉਹ ਨਹੀਂ ਦੇਣਾ ਚਾਹੁੰਦਾ, ਨਾ ਦੇਵੇ, ਕੋਈ ਗੱਲ ਨਹੀਂ। ਜੇ 120 ਕਿੱਲਿਆਂ ਦੀ ਕਲੋਨੀ ਕੱਟਣੀ ਹੈ, ਫਰਜ਼ ਕਰ ਲਓ ਕੋਈ ਕਿਸੇ ਕੋਲੇ 8 ਕਿੱਲੇ ਨੇ, ਨਹੀਂ ਦੇਣਾ ਚਾਹੁੰਦਾ, 112 ਚ ਕੱਟ ਦਾਂਗੇ, ਕੋਈ ਗੱਲ ਨਹੀਂ, ਉਹ ਆਪਦੀ ਖੇਤੀ ਕਰਦਾ ਰਵੇ। ਫਿਰ ਜਿੱਦੇ ਉਹਦਾ ਦਿਲ ਕਰੇ 2 ਸਾਲ ਬਾਅਦ ਵੀ ਯਾਰ ਹੁਣ ਰੇਟ ਮੈਨੂੰ ਵਧੀਆ ਮਿਲ ਸਕਦਾ ਇੱਥੇ, ਉਹ ਕਹਵੇ ਮੈਂ ਤਾਂ 4 ਕਿੱਲੇ ਵੇਚਣੇ ਚਾਹੁੰਦਾ ਜੀ, 4 ਕਿੱਲੇ ਵੇਚ ਕੇ ਮੈਨੂੰ ਭੀਖੀ ਕੋਲੇ 10 ਮਿਲਦੇ ਨੇ, 4 ਵੇਚ ਦੇ। ਉਹਦੀ ਰਜਿਸਟਰੀ ਤੇ ਕੋਈ ਪਾਬੰਦੀ ਨਹੀਂ ਲੱਗੀ ਹੋਈ। ਇਹ ਹੁਣ ਝੂਠ ਬੋਲੀ ਜਾਂਦੇ ਨੇ, ਗੁੰਮਰਾਹ ਕਰੀ ਜਾਂਦੇ ਨੇ ਕਿ ਪਤਾ ਨਹੀਂ ਨੋਟੀਫਿਕੇਸ਼ਨ ਜਾਰੀ ਹੋ ਗਏ ਜਿੱਥੇ, ਉੱਥੇ ਸਾਰੀ ਜ਼ਮੀਨ ਤੇ ਕੋਈ ਪਾਬੰਦੀ ਲੱਗ ਜੂਗੀ ਰਜਿਸਟਰੀਆਂ ਤੇ। ਕੋਈ ਰਜਿਸਟਰੀ ਤੇ ਪਾਬੰਦੀ ਨਹੀਂ ਲੱਗੂਗੀ। ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੋਵੋਗੇ। ਔਰ ਜੇ ਤੁਸੀਂ ਫਰਜ਼ ਕਰ ਲਓ ਨੋਟੀਫਿਕੇਸ਼ਨ ਜਾਰੀ ਹੋ ਗਿਆ, ਤੁਸੀਂ ਜ਼ਮੀਨ ਦੇਤੀ, ਤੁਸੀਂ ਖੇਤੀ ਵੀ ਕਰੋ, ਜਿੰਨਾ ਚਿਰ ਸਰਕਾਰ ਕਲੋਨੀ ਨੂੰ ਡਿਵੈਲਪ ਨਹੀਂ ਕਰਦੀ ਖੇਤੀ ਕਰੀ ਜਾਓ। 50,000 ਰੁਪਈਆ, ਪਹਿਲਾਂ ਅਸੀਂ 50 ਕਰਦੇ ਸੀ, ਹੁਣ 70 ਕਰਨ ਬਾਰੇ ਸੋਚ ਰਹੇ ਹਾਂ। 70,000 ਰੁਪਈਆ ਖੇਤੀ ਦੇ ਨਾਲ ਨਾਲ ਤੁਹਾਨੂੰ ਵੈਸੇ ਵੀ ਕਿੱਲੇ ਦਾ ਮਿਲੂਗਾ, ਠੇਕੇ ਦਾ। ਤੇ ਜਦੋਂ ਤੁਸੀਂ ਕਲੋਨੀ ਆ ਗਈ, ਅਸੀਂ ਬਣਾਉਣ ਲੱਗ ਗਏ, ਜਿੰਨਾ ਚਿਰ ਕਲੋਨੀ ਬਣ ਕੇ ਤੁਹਾਨੂੰ ਉਹ ਪਲਾਟ ਡਿਵੈਲਪ ਹੋ ਕੇ ਨਹੀਂ ਮਿਲਦਾ, ਲੱਖ ਰੁਪਈਆ ਮਿਲੂਗਾ ਤੁਹਾਨੂੰ ਉਹ ਮਹੀਨੇ ਦਾ, ਮਤਲਬ ਕਿੱਲੇ ਦਾ, ਜਿਹੜਾ ਠੇਕਾ ਵੀ ਆਪਣੇ 70-80 ਚੱਲਦਾ ਹੈ। ਮਤਲਬ ਕਿਸੇ ਪਾਸਿਓਂ ਵੀ ਜਿਹੜਾ ਜ਼ਮੀਨ ਦਾ ਮਾਲਕ ਹੈ ਉਹਨੂੰ ਘਾਟਾ ਨਹੀਂ ਪੈਣ ਦੇਣਾ ਅਸੀਂ। ਔਰ ਅਸਲੀ ਜ਼ਮੀਨ ਦੇ ਮਾਲਕ ਨੂੰ ਪੈਸੇ ਮਿਲਣਗੇ। ਪਹਿਲਾਂ ਕੀ ਹੁੰਦਾ ਸੀਗਾ, ਇੱਥੋਂ ਦੀ ਬਾਈਪਾਸ ਨਿਕਲਣਾ ਜੀ, ਸਰਕਾਰ ਨੂੰ ਪਤਾ ਲੱਗ ਗਿਆ। ਸਰਕਾਰ ਨੂੰ ਤਾਂ ਪਹਿਲਾਂ ਹੀ ਪਤਾ ਲੱਗੂਗਾ ਨਾ, ਸਰਕਾਰ ਕੋਲੇ ਮਾਸਟਰ ਪਲਾਨ ਆ ਗਿਆ ਵੀ ਇੱਥੋਂ ਦੀ ਨਿਕਲੂ ਹਾਈਵੇ। ਅਫਸਰ ਪਹਿਲਾਂ ਹੀ ਖਰੀਦ ਲੈਂਦੇ ਸੀ, ਜਿਹੜੀ 20 ਰੁਪਏ ਦੀ ਚੀਜ਼ ਹੈ ਉਹਨੂੰ 40 ਦੀ ਖਰੀਦ ਲੈਂਦੇ ਸੀ। ਆਪਾਂ 40 ਦੀ ਵੇਚ ਕੇ ਖੁਸ਼ ਹੋ ਜਾਂਦੇ ਸੀ, ਡਬਲ ਰੇਟ ਮਿਲ ਗਿਆ। ਉਹ ਤਾਂ ਉਦੋਂ ਹੀ ਪਤਾ ਲੱਗਦਾ ਸੀਗਾ ਕਿ ਇੱਥੋਂ ਤਾਂ ਯਾਰ ਸੜਕ ਨਿਕਲਣੀ ਸੀ ਵੱਡੀ, ਇਹ ਤਾਂ 40 ਦੀ ਬਜਾਏ ਤਾਂ ਹੁਣ 90 ਰੁਪਈਆਂ ਦੀ ਵਿਕੀ ਹੈ। ਉਹ ਬੰਦਾ ਪਛਤਾਉਂਦਾ ਸੀ, ਯਾਰ ਲੈ ਮੈਂ 90 ਰੁਪਈਆਂ ਦੀ ਵੇਚ ਦਿੰਦਾ, ਮੈਂ 20 ਦੀ ਉਹ ਵੇਚਤੀ। ਅਸੀਂ ਚਾਹੁੰਦੇ ਹਾਂ ਜੇ ਕੋਈ ਇਹੋ ਜਿਹੀ ਸਕੀਮ ਦੇ ਵਿੱਚ ਪੈਸਾ ਮਿਲਣਾ ਹੈ ਤਾਂ ਉਹ ਅਸਲੀ ਜ਼ਮੀਨ ਦੇ ਮਾਲਕ ਨੂੰ, ਜੱਦੀ ਜ਼ਮੀਨ ਦੇ ਮਾਲਕ ਨੂੰ ਮਿਲੇ, ਕਿਸੇ ਹੋਰ ਨੂੰ ਨਾ ਮਿਲੇ, ਕਲੋਨਾਈਜ਼ਰ ਨੂੰ ਨਾ। ਇਸੇ ਕਰਕੇ ਹੁਣ ਰੌਲਾ ਪਾਉਂਦੇ ਆ ਕਿ ਇਹਨਾਂ ਦੀਆਂ ਕਲੋਨੀਆਂ ਦਾ ਧੰਦਾ ਬੰਦ ਹੋਊਗਾ। ਜੇ ਕੋਈ ਹੋਰ ਸਵਾਲ ਹੈ ਤੁਹਾਡੇ ਦਿਮਾਗ 'ਚ, ਸਾਨੂੰ ਲਿਖ ਕੇ ਭੇਜ ਦਿਓ ਵੀ ਇਹਦਾ ਕਿਵੇਂ ਹੋਊਗਾ ਜੀ, ਇਹ 'ਚ ਐਂ ਤਾਂ ਨਹੀਂ ਹੋ ਜਾਊਗਾ ਜੀ। ਕੋਈ ਇਹਨਾਂ ਦੀ ਅਫਵਾਹਾਂ 'ਚ ਆਉਣ ਦੀ ਲੋੜ ਨਹੀਂ। ਅਸੀਂ ਪੰਜਾਬ ਦੀ ਤਰੱਕੀ ਚਲਾਉਣਾ ਚਾਹੁੰਦੇ ਹਾਂ, ਅਸੀਂ ਪੰਜਾਬ ਦੀ ਤੋਂ ਜ਼ਮੀਨ ਨਹੀਂ ਖੋਹਣਾ ਚਾਹੁੰਦੇ। ਹੁਣ ਸਿਰਫ ਮਤਲਬ ਪੰਜਾਬ ਦੇ ਵਿੱਚ 25 ਤੋਂ 30 ਹਜ਼ਾਰ ਕਿੱਲੇ 'ਚ ਕਲੋਨੀਆਂ ਬਣੀਆਂ ਹੋਈਆਂ। ਹਰਿਆਣਾ ਆਪਣੇ ਨਾਲੋਂ ਛੋਟਾ, 48,000 ਕਿੱਲੇ 'ਚ ਕਲੋਨੀਆਂ ਬਣੀਆਂ ਹੋਈਆਂ। 25 ਤੋਂ 30 ਹਜ਼ਾਰ ਕਿੱਲੇ 'ਚ ਕਲੋਨੀਆਂ ਸ਼ਹਿਰਾਂ ਦੇ ਆਲੇ ਦੁਆਲੇ ਬਣੀਆਂ ਹੋਈਆਂ ਨੇ। ਕਹਿੰਦੇ ਜ਼ਮੀਨ, ਖੇਤੀ ਵਾਲੀ ਜ਼ਮੀਨ ਦਾ ਕੀ ਬਣੂ? ਹਰ ਸਾਲ ਪ੍ਰੋਡਕਸ਼ਨ ਵੀ ਵੱਧਦੀ ਹੈ। ਝੋਨਾ ਪਿਛਲੇ ਸਾਲ 180 ਲੱਖ ਮੀਟ੍ਰਿਕ ਟਨ ਸੀ, ਐਤਕੀ 185 ਲੱਖ ਮੀਟ੍ਰਿਕ ਟਨ ਆਊਗਾ। ਕਣਕ ਦਾ ਵੀ ਐਈਂ ਹੈ। ਸੋ ਇਹ ਵੀ ਨਹੀਂ ਹੈਗਾ ਕਿ ਅਸੀਂ ਖੇਤੀ ਤੋਂ ਕਿਤੇ ਹੋਰ ਲੈ ਜਾਵਾਂਗੇ ਜ਼ਮੀਨ। ਹੁਣ ਇਕੱਲੇ ਘਰਾਂ ਨਾਲ ਥੋੜ੍ਹੀ ਸਰ ਜਾਊਗਾ, ਇੱਟਾਂ ਵੇਚ ਕੇ ਥੋੜ੍ਹੀ ਰੋਟੀ ਖਾਵਾਂਗੇ। ਨਾਲ ਕੁਝ ਖਾਣਾ, ਜਿਹੜਾ ਕੰਮ ਕਾਰ ਤਾਂ ਨਾਲ ਜ਼ਰੂਰੀ ਹੈਗਾ ਹੀ ਹੈ ਨਾ। ਆ ਪਾਣੀ ਦੇਣਾ ਯਾਰ, ਹੈ ਨਾ? ਸੋ ਨਾਲ ਨਾਲ ਕੰਮਕਾਰ ਵੀ ਹੋਊਗਾ, ਪਰ ਰਹਿਣ ਦਾ ਪੱਧਰ ਵੀ ਉੱਚਾ ਹੋਊਗਾ। ਕੋਈ ਜੇ ਕਿਸੇ ਦੇ ਵੀ ਦਿਮਾਗ 'ਚ ਕੋਈ ਗਲਤਫਹਿਮੀ ਹੈ ਜਾਂ ਕੋਈ ਇਸ ਤਰ੍ਹਾਂ ਦਾ ਸਵਾਲ ਹੈ ਵੀ ਇਹਦੇ ਬਾਰੇ ਸਰਕਾਰ ਨੂੰ ਪੁੱਛਣਾ ਹੈ, ਪੁੱਛੋ। ਤੁਹਾਡੀ ਸਰਕਾਰ ਹੈ, ਜਦੋਂ ਮਰਜ਼ੀ ਪੁੱਛੋ। ਸੋ ਇਹ ਇਹਨਾਂ ਕੋਲੇ ਹੋਰ ਕੋਈ ਹੁਣ ਹੈ ਨਹੀਂ ਮੁੱਦਾ। ਇਹ ਤਾਂ ਐਸ ਗੱਲ ਤੇ ਆ ਗਏ। ਹੁਣ ਚੰਨੀ ਨੇ ਵਿਰੋਧ ਕੀਤਾ ਵੀ ਮਜੀਠੀਏ ਨੂੰ ਨਹੀਂ ਫੜਨਾ ਚਾਹੀਦਾ ਸੀ। ਜਦੋਂ ਲੋਕ ਪਏ ਨਿਕਲੇ ਉਹਨਾਂ ਨੂੰ ਵੀ ਤੂੰ ਹੀ ਤਾਂ ਕਹਿੰਦਾ ਸੀ ਮੈਂ ਅੰਦਰ ਕਰੂੰ, ਤੂੰ ਹੀ ਤਾਂ ਕਹਿੰਦਾ ਸੀ ਮੈਂ FIR ਕੀਤੀ ਹੈ, ਤੂੰ ਹੀ ਤਾਂ ਕਹਿੰਦਾ ਸੀ ਇਹ ਤਸਕਰ ਹੈ। ਬਾਅਦ ਚ ਕਹਿੰਦਾ ਮੈਥੋਂ ਗਲਤੀ ਹੋ ਗਈ, ਮੈਨੂੰ ਐਂ ਸੀ ਪ੍ਰਗਟ ਨੂੰ ਫੜਨ ਨੂੰ ਕਹਿੰਦੇ ਨੇ। ਲੈ ਫਿਰ ਭਾਈ ਤੂੰ ਮੁੱਖ ਮੰਤਰੀ ਰਿਹਾ ਹੈ, ਪਤਾ ਕਰਕੇ ਤਾਂ ਬੋਲਿਆ ਕਰੋ ਨਾ। ਮਤਲਬ ਬਿਨਾਂ ਪਤਾ ਤੋਂ ਬੋਲ ਦਿੰਦੇ ਨੇ। ਪਰ Bhagwant Mann ਦਾ ਵਿਰੋਧ ਕਰਨਾ, ਕਰ ਦੋ, ਚੱਕ ਦੋ, ਬਾਅਦ ਚ ਦੇਖ ਲਾਂਗੇ ਕੀ ਬਣੂਗਾ। ਸੋ ਇਹਨਾਂ ਦੇ ਕਾਲੇ ਕਾਰਨਾਮੇ ਆਪਸ 'ਚ ਰਲੇ ਹੋਏ ਨੇ। ਰੋਜ਼ ਕਰਤੂਤਾਂ ਇਹਨਾਂ ਦੀਆਂ ਸਾਹਮਣੇ ਆਉਂਦੀਆਂ। ਵਿਧਾਨ ਸਭਾ 'ਚ ਦੇਖਿਆ ਤੁਸੀਂ ਐਤਕੀ? ਕੋਈ ਹੈਗਾ ਇਹਨਾਂ ਕੋਲੇ ਕਿਸੇ ਮੁੱਦੇ ਦਾ ਜਵਾਬ? ਵਿਧਾਨ ਸਭਾ ਦੇ ਵਿੱਚੋਂ ਵਾਕਆਊਟ ਕਰਨਾ ਪੈਂਦਾ ਇਹਨਾਂ ਨੂੰ, ਕਿਉਂ ਕਿਸੇ ਗੱਲ ਦਾ ਜਵਾਬ ਨਹੀਂ ਹੈਗਾ ਇਹਨਾਂ ਕੋਲੇ। ਹਰ ਗੱਲ ਤੇ ਪੰਜਾਬ ਨਾਲ ਧੋਖਾ ਕੀਤਾ ਇਹਨਾਂ ਨੇ। ਚਲੋ ਹੋ ਗਏ ਜਿਹੜੇ ਧੋਖੇ ਹੋ ਗਏ, ਹੁਣ ਆਪਾਂ ਅੱਗੇ ਤੋਂ ਧੋਖਾ ਨਹੀਂ ਖਾਣਾ ਬਸ। ਜੇ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਹਿਸਾਬ ਨਾਲ ਯਾਰ ਸਤੌਜ ਵਾਲਾ ਮੁੰਡਾ, ਸਾਡਾ ਆਪਣਾ ਪੁੱਤ, ਸਾਡਾ ਆਪਣਾ ਭਤੀਜਾ, ਸਾਡਾ ਆਪਣਾ ਭਰਾ, ਜਿਹੜੇ ਹਿਸਾਬ ਨਾਲ ਇਹ ਸਰਕਾਰ ਚਲਾ ਰਿਹਾ ਹੈ ਜਾਂ ਜਿਹੜੇ ਹਿਸਾਬ ਨਾਲ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਫੈਸਲੇ ਲੈ ਰਹੀ ਹੈ, ਬਿਲਕੁਲ ਐਂ ਹੋਣੇ ਚਾਹੀਦੇ ਲੋਕਾਂ ਨੂੰ ਪੁੱਛ ਕੇ ਤੇ ਲੋਕਾਂ ਨੂੰ ਦੱਸ ਕੇ, ਤਾਂ ਉਹ ਤਾੜੀ ਮਾਰ ਦਿਓ, ਸਾਨੂੰ ਇਹ ਹੌਸਲਾ ਹੋ ਜਾਊਗਾ। ਆਹੀ ਲੋਕਾਂ ਦੀ ਸਹਿਮਤੀ ਹੁੰਦੀ ਹੈ। ਇਹਨਾਂ ਨੂੰ ਤਾਂ ਲੋਕ ਵੈਸੇ ਹੀ ਦੇਖ ਕੇ ਰਾਜੀ ਨਹੀਂ। ਜੇ ਵੈਸੇ ਹੀ ਮੱਥੇ ਲੱਗ ਜਾਣ, ਬੰਦਾ ਤਿੰਨ ਵਾਰੀ ਤਾਂ ਟੂਟੀ ਤੇ ਮੱਥਾ ਧੋਂਦਾ ਯਾਰ, ਕਿਤੇ ਕੰਮ ਨਾ ਰੁਕ ਜੇ ਕੋਈ, ਇਹ ਮੱਥੇ ਲੱਗ ਗਏ ਅੱਜ ਤੜਕੇ। ਆਹ ਤਾਂ ਇਹਨਾਂ ਦੇ ਹਾਲਤ ਨੇ।
ਸੋ ਇਸ ਕਰਕੇ ਬੜੀ ਮੁਸ਼ਕਲ ਨਾਲ ਪੰਜਾਬ ਲੀਹ ਤੇ ਚੜ੍ਹਨ ਲੱਗਿਆ। ਔਰ ਰੰਗਲਾ ਪੰਜਾਬ ਮੈਂ ਕਹਿੰਦਾ ਹੁੰਦਾ ਸੀ, ਹੁਣ ਰੰਗਲੇ ਪੰਜਾਬ ਦੇ ਰੰਗ ਦਿਖਣ ਲੱਗ ਗਏ ਨਾ ਹੌਲੀ ਹੌਲੀ, ਚਾਹੇ ਉਹ ਮੁਹੱਲਾ ਕਲੀਨਿਕਾਂ ਦੇ ਰੂਪ 'ਚ, ਚਾਹੇ ਸਕੂਲ ਆਫ ਐਮੀਨੈਂਸ। ਸਾਡੇ ਪਹਿਲੀ ਵਾਰ ਹੋਇਆ 800 ਤੋਂ ਉੱਪਰ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਜੀ। ਬਹੁਤ ਔਖਾ ਪੇਪਰ ਹੈ ਜੀ ਦੇਸ਼ ਦਾ। 800 ਬੱਚੇ, ਆਪਣੇ ਬੱਚੇ ਜਿਹੜੇ ਨੇ ਸਰਕਾਰੀ ਸਕੂਲਾਂ ਦੇ ਕਲੀਅਰ ਕਰ ਗਏ। 256 ਬੱਚੇ ਜੇਈਈ ਕਲੀਅਰ ਕਰ ਗਏ ਜੀ। 44 ਬੱਚੇ ਜੇਈਈ ਐਡਵਾਂਸ ਕਲੀਅਰ ਕਰ ਗਏ। ਆਈਆਈਟੀ ਦਾ ਪੇਪਰ ਹੈ, ਬਹੁਤ ਔਖਾ ਹੈ। ਔਰ ਨਾਰਥ ਇੰਡੀਆ 'ਚ ਇਹ ਐਗਜ਼ਾਮਾਂ ਨੂੰ ਕਲੀਅਰ ਕਰਨ ਵਾਲਾ ਨੰਬਰ 1 ਤੇ ਪੰਜਾਬ ਆਇਆ ਜੀ, ਆਪਣਾ ਸਟੇਟ। ਹਰ ਗੱਲ 'ਚ ਆਪਾਂ ਨੰਬਰ 1 ਆ ਰਹੇ ਹਾਂ। ਪਹਿਲਾਂ ਆਪਾਂ ਨਸ਼ੇ 'ਚ ਨੰਬਰ 1, ਆਹ ਲੀਡਰਾਂ ਦੇ ਲੁੱਟਣ 'ਚ ਨੰਬਰ 1, ਹੁਣ ਆਪਾਂ ਘੱਟੋ ਘੱਟ ਚੰਗੀਆਂ ਚੀਜ਼ਾਂ 'ਚ ਨੰਬਰ 1 ਆ ਰਹੇ ਹਾਂ। ਤੁਸੀਂ ਸਾਥ ਦਿੰਦੇ ਰਹੋਗੇ, ਜਲਦੀ ਆਪਣਾ ਸੂਬਾ ਜਿਹੜਾ ਹੈ, ਇਸ ਵਕਤ 17ਵੇਂ ਨੰਬਰ ਤੇ ਆ, ਜਲਦੀ ਆਪਣਾ ਸੂਬਾ ਹਰ ਇੱਕ ਵਰਗ ਦੇ ਵਿੱਚ, ਦੇਸ਼ ਦੇ ਵਿੱਚ ਨੰਬਰ 1 ਪੰਜਾਬ ਉਹੀ ਆਇਆ ਕਰੂਗਾ। ਜਿਵੇਂ ਪਹਿਲਾਂ ਪਹਿਲਾਂ ਪੇਪਰਾਂ 'ਚ ਆਉਂਦਾ ਹੁੰਦਾ ਸੀਗਾ, ਸਾਰੇ ਦੇਸ਼ ਦੇ ਪੇਪਰਾਂ 'ਚ। ਪਹਿਲੀ ਵਾਰ ਪੰਜਾਬ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਨੇ ਜਿਹਦੇ ਵਿੱਚ ਲੋਕ ਕਹਿੰਦੇ, ਯਾਰ ਇਹ ਐਂ ਹੋ ਸਕਦਾ ਸੀ, ਇਹ ਹੋ ਸਕਦਾ ਹਜੇ ਵੀ। ਫਿਰ ਆਪਾਂ ਨੇ ਚਲਾਇਆ ਹੋਇਆ ਯੁੱਧ ਨਸ਼ੇ ਵਿਰੁੱਧ, ਜਿਹੜਾ ਕਲੰਕ ਲੱਗਿਆ ਹੋਇਆ ਸੀ ਚਿੱਟੇ ਦਾ। ਪਹਿਲਾਂ ਪਹਿਲਾਂ ਤਾਂ ਬਾਰਡਰ ਵਾਲੇ ਪਾਸੇ ਸੀ, ਉਹ ਇੱਧਰ ਵੀ ਆ ਗਿਆ ਹੁਣ। ਸੋ ਅਸੀਂ ਹੁਣ ਸਪਲਾਈ ਲਾਈਨ ਵੀ ਤੋੜੀ ਹੈ, ਤਸਕਰਾਂ ਨੂੰ ਫੜਿਆ ਵੀ ਹੈ ਤੇ ਉਹਨਾਂ ਦੇ ਘਰ ਵੀ ਢਾਹੇ ਨੇ ਕਾਨੂੰਨੀ ਤੌਰ ਤੇ ਐਨਡੀਪੀਐਸ ਦਾ ਜਿਨ੍ਹਾਂ ਤੇ ਪਰਚਾ ਹੈ।
क्या श्री नरसिंह हनुमान मंदिर में